ਭੋਲੇ ਨਾਥ ਜੀ ਨੇ ਸੁਲਫਾ ਪੀਤਾ, ਭੋਲੇ ਨਾਥ ਜੀ ਨੇ ਭੰਗ ਪੀਤੀ ਹੈ, ਨਸ਼ਾ ਕੀਤਾ, ਕਿਤੇ ਵੀ ਨਹੀਂ ਹੈਗਾ ਸਾਡੇ ਗ੍ਰੰਥਾਂ 'ਚ।
ਹੂੰ ਹੂੰ
ਜਦੋਂ ਸ਼ਿਵਲਿੰਗ ਦੀ ਪੂਜਾ ਕਰਦੇ ਹਾਂ, ਅਸੀਂ ਧਤੂਰਾ ਵੀ ਚੜ੍ਹਾਉਂਦੇ ਹਾਂ, ਅਸੀਂ ਅੱਕ ਦੇ ਪੱਤੇ ਵੀ ਚੜ੍ਹਾਉਂਦੇ ਹਾਂ, ਫਿਰ ਉਹ ਵੀ ਖਾਓ ਪੀਓ।
ਹੂੰ। ਪੱਥਰ ਦੇ ਉੱਤੇ ਦੁੱਧ ਡੋਲੀ ਜਾਂਦੇ ਰਹਿੰਦੇ ਆ ਜਾਂ ਠੀਕ ਆ ਉਹਨੂੰ ਨਮਾਈ ਜਾਂਦੇ ਆ, ਉਹ ਤਾਂ ਇੱਕ ਪੱਥਰ ਆ। ਇਸ ਤਰੀਕੇ ਦੀਆਂ ਜਿਹੜੀਆਂ ਧਾਰਨਾਵਾਂ ਵੀ ਆਉਂਦੀਆਂ ਗੀਆਂ।
ਦੇਖੋ, ਧਾਰਨਾ ਆਪੋ ਆਪਣੀ ਆ, ਕੋਈ ਕਾਮਰੇਟੀ ਸੋਚ ਰੱਖਦਾ ਜੋ ਮਰਜ਼ੀ, ਕਿ ਉਹ ਰੱਬ ਨੂੰ ਮੰਨਦੇ ਹੀ ਨਹੀਂ।
ਹੂੰ ਹੂੰ
ਉਹਨਾਂ ਨੇ ਤਾਂ ਹਰੇਕ ਧਰਮ ਦੇ ਖਿਲਾਫ ਕਿੰਤੂ ਪਰੰਤੂ ਖੜਾ ਕਰਨਾ। ਗੱਲ ਇਹ ਆ, ਅਸੀਂ ਪੱਥਰਨੁਮਾ ਮੂਰਤੀ ਨਹੀਂ ਮੰਨਦੇ, ਅਸੀਂ ਉਹਦੇ ਵਿੱਚ ਜੋਤ ਮੰਨਦੇ ਹਾਂ Shiv ਮਹਾਰਾਜ ਦੀ।
ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸਾਡਾ ਜਿਹੜਾ ਸ਼ੋਭਾ ਯਾਤਰਾ ਵਾਲਾ ਉਹ ਕਨਸੈਪਟ ਨਹੀਂ ਹੈਗਾ ਸਨਾਤਨ ਮਤ ਦਾ, ਨਹੀਂ।
ਹੂੰ
ਇਹਨਾਂ ਨੂੰ ਸਾਰੇ ਧਾਰਮਿਕ ਯਾਤਰਾ ਹੋਏ ਚਾਹੇ ਦੂਜੀ ਯਾਤਰਾ ਹੋਏ, ਸਾਰਿਆਂ ਨੂੰ ਜਲੂਸ ਦਾ ਨਾਂ ਦਿੱਤਾ ਜਾਂਦਾ ਸੀ।
ਬਿਲਕੁਲ।
ਆਮ ਹੀ ਲੋਕ ਕਹਿੰਦੇ ਜੀ ਫਲਾਣੀ ਥਾਂ ਤੋਂ ਜਲੂਸ ਨਿਕਲ ਰਿਹਾ। ਭੋਲੇਨਾਥ ਜੀ ਦੇ ਜਿਹੜੇ ਮਾਤਾ ਪਿਤਾ ਦੀ ਗੱਲ ਕੀਤੀ ਹੈ ਤੁਸੀਂ, ਇਹ ਸ਼ਬਦ ਹੈ ਜਿਹੜੇ, ਇਹਨਾਂ ਦਾ ਕੋਈ ਮੁੱਲ ਨਹੀਂ ਜਿਹੜੇ ਤੁਸੀਂ ਕਰ ਲਏ।
ਹੂੰ
ਤੇ ਅੱਜ ਲੋਕਾਂ ਨੇ ਇੱਕ ਸਿਸਟਮ ਬਣਾ ਲਿਆ ਵੀ ਰੋਜ਼ ਜਾਗੋ ਕੱਢੋ, ਕੱਢ ਲਓ ਭਾਈ, ਕੱਢ ਲੈਣੀ ਚਾਹੀਦੀ ਹੈ ਜਿਹਦਾ ਜੀ ਕਰਦਾ।
ਹੂੰ। ਇੰਪੈਕਟ ਦੇਖ ਰਹੇ ਹੋ, ਮੈਂ ਹਾਂ ਰਾਜਦੀਪ ਸਿੰਘ ਤੇ ਮੇਰੇ ਨਾਲ ਬ੍ਰਹਮਾਨੰਦ ਗਿਰੀ ਮਹਾਰਾਜ ਮੌਜੂਦ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਬੀਤੇ ਦਿਨੀ shivratri ਦਾ ਵੱਡਾ ਤਿਉਹਾਰ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਹਿ ਦਈਏ ਜਾਂ ਦੁਨੀਆ 'ਚ ਕਹਿ ਦਈਏ ਮਨਾ ਕੇ ਹਟੇ ਹਾਂ। ਪਰ ਕਹਿੰਦੇ ਜਿਵੇਂ ਜਿਵੇਂ ਜ਼ਮਾਨਾ ਬਦਲਿਆ, ਸਾਡੇ ਰੀਤੀ ਰਿਵਾਜ, ਸਾਡੀਆਂ ਪਰੰਪਰਾ ਵੀ ਬਦਲਦੀਆਂ ਗਈਆਂ। ਕੁਝ ਅਸੀਂ ਦੁਨਿਆਵੀ ਪਰੰਪਰਾ ਵੱਲ ਵੱਧ ਚੁੱਕੇ ਹਾਂ। ਕੀ ਸਾਡੇ ਗ੍ਰੰਥਾਂ ਧਰਮਾਂ ਦੇ ਵਿੱਚ ਪੁਰਾਤਨ ਪ੍ਰਾਚੀਨ ਸਮੇਂ ਦੇ ਵਿੱਚ ਅਜਿਹੇ ਰੀਤੀ ਰਿਵਾਜ ਹੁੰਦੇ ਸੀ? ਅੱਜ ਉਹਨਾਂ ਦੇ ਬਾਬਤ ਜਾਣਕਾਰੀ ਲਵਾਂਗੇ, ਗੱਲਬਾਤ ਕਰਦੇ ਹਾਂ। ਪੰਡਿਤ ਜੀ, ਬਹੁਤ ਬਹੁਤ ਸਵਾਗਤ।
ਜੈ ਮਾਈ, ਜੈ ਮਹਾਕਾਲ, ਧੰਨਵਾਦ ਜੀ।
ਪੰਡਿਤ ਜੀ, ਤੁਸੀਂ ਵੀ shivratri ਮਨਾਈ, ਸਾਰਾ ਦੇਸ਼ ਨੇ ਮਨਾਈ, ਪੂਰੀ ਦੁਨੀਆ ਨੇ ਮਨਾਈ, ਪਰ ਜੋ ਪਹਿਲਾਂ ਸ਼ਿਵਰਾਤਰੀਆਂ ਹੁੰਦੀਆਂ ਸੀ, ਕਹਿੰਦੇ ਹੁਣ ਜਿਵੇਂ ਜ਼ਮਾਨਾ ਬਦਲਦਾ ਜਾਂਦਾ ਉਵੇਂ ਤਿਉਹਾਰ ਵੀ ਬਦਲਦੇ ਜਾਂਦੇ ਨੇ। ਅੱਜ ਕੱਲ੍ਹ ਕੁਝ ਹੋਰ ਹੀ ਹੋਣ ਲੱਗ ਗਿਆ। ਕੀ ਗ੍ਰੰਥਾਂ ਦੇ ਵਿੱਚ ਇਹ ਚੀਜ਼ ਲਿਖੀ ਹੋਈ ਆ ਵੀ ਭੰਗ ਪੀਣਾ ਜਾਂ ਭੋਲੇ ਦੀ ਬਰਾਤ ਕੱਢਣਾ ਜਾਂ ਭੋਲੇ ਦੇ ਮਾਂ-ਬਾਪ ਬਣ ਕੇ ਦੋ ਧਿਰਾਂ ਬਣ ਜਾਂਦੀਆਂ ਨੇ? ਅੱਜ ਕੱਲ੍ਹ ਸ਼ਹਿਰ ਦੇ ਵਿੱਚ ਇੱਕ ਪੇਕੇ ਬਣ ਜਾਂਦੇ, ਇੱਕ ਸਹੁਰੇ ਬਣ ਜਾਂਦੇ ਨੇ।
ਜਿਹੜਾ ਤੁਹਾਡਾ ਕੁਐਸਚਨ ਹੈ, ਮੇਰੇ ਇਕੱਲੇ ਦੇ ਦਿਲ ਜਾਂ ਜਹਨ ਦੇ ਵਿੱਚ ਇਹ ਕੁਐਸਚਨ ਦਾ ਉੱਤਰ ਨਹੀਂ ਹੋਣਾ।
ਹੂੰ
ਸਮੁੱਚਾ ਭਾਰਤ ਮੈਨੂੰ ਲੱਗਦਾ ਵੀ ਜਿਹੜੇ ਸਨਾਤਨੀ ਹੈ, ਗ੍ਰੰਥਾਂ ਨੂੰ ਪਿਆਰ ਕਰਨ ਵਾਲੇ ਆ, ਉਹ ਕਿਤੇ ਨਾ ਕਿਤੇ ਤੁਹਾਨੂੰ ਸੀਸਾਂ ਦਿੰਦੇ ਹੋਣੇ ਰਿਪੋਰਟਰ ਸਾਹਿਬ, ਕਿਉਂਕਿ ਮੇਰੇ ਜ਼ਿਹਨ 'ਚ ਨਹੀਂ ਸੀ ਵੀ ਤੁਸੀਂ ਇਹ ਕੁਐਸਚਨ ਕਰੋਗੇ ਜਾਂ ਇਹ ਗੱਲ ਸਾਡੀ ਟੀਵੀ 'ਤੇ ਆਏਗੀ ਜਾਂ ਅਸੀਂ ਕਿਤੇ ਡਿਬੇਟ ਦਾ ਹਿੱਸਾ ਬਣੇਗੀ।
ਜੀ।
ਪਰ ਵਾਕਿਆ ਹੀ ਸਵਾਲ ਜਵਾਬ ਬਹੁਤ ਹੁੰਦੇ ਆ, ਪਰ ਅੱਜ ਦਾ ਜਿਹੜਾ ਸਵਾਲ ਆ ਉਹ ਨਿਰਣੇ ਕਰਨ ਵਾਲਾ ਸਨਾਤਨ ਮਤ ਦਾ।
ਹੂੰ ਜੀ।
ਮੇਰਾ 82 ਦਾ ਜਨਮ ਹੈ, ਮੈਂ ਪ੍ਰਿਥਵੀ 82 'ਚ ਦੇਖੀ ਹੈ।
ਜੀ। ਹੂੰ
ਪਰ ਉਸ ਤੋਂ ਬਾਅਦ ਬਚਪਨ ਪਿੰਡਾਂ 'ਚ ਬੀਤਿਆ, ਸ਼ਹਿਰਾਂ ਨਾਲ ਟੱਚ ਰਹੇ, 7-8 ਕਿਲੋਮੀਟਰ 10 ਕਿਲੋ ਸ਼ਹਿਰ ਸੀ। ਕਿਤੇ ਵੀ ਸਨਾਤਨ ਮੱਤ ਦੇ ਕਿਸੇ ਵੀ Shiv ਪੁਰਾਣ ਦੇ ਵਿੱਚ, ਕਿਸੇ ਹੋਰ ਗ੍ਰੰਥ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਸਾਡਾ ਜਿਹੜਾ ਸ਼ੋਭਾ ਯਾਤਰਾਵਾਂ ਨੇ ਉਹ ਕਨਸੈਪਟ ਨਹੀਂ ਹੈਗਾ ਸਨਾਤਨ ਮਤ ਦਾ ਨਹੀਂ।
ਹੂੰ ਠੀਕ ਹੈ।
ਚਲੋ ਸਮੇਂ ਦੇ ਹਿਸਾਬ ਨਾਲ ਸ਼ੋਭਾ ਯਾਤਰਾਵਾਂ ਨਿਕਲਦੀਆਂ, ਕਿਉਂਕਿ ਜਦੋਂ ਪੁਰਾਤਨ ਗੱਲ ਕਰਦੇ ਹਾਂ, ਮੁਗਲ ਰਾਜ ਦੀ ਗੱਲ ਕਰ ਲਈਏ, ਜਿਹੜੇ ਲੋਕਾਂ ਨੇ ਪੜ੍ਹਿਆ ਉਹਨਾਂ ਨੂੰ ਮੇਰੀ ਗੱਲ ਸਮਝ ਆਏਗੀ, ਜਿਨ੍ਹਾਂ ਨੇ ਨਹੀਂ ਪੜ੍ਹਿਆ ਉਹਨਾਂ ਦੇ ਉੱਤੋਂ ਨਿਕਲ ਜਾਣੀ ਹੈ।
ਹੂੰ ਹੂੰ
ਉਦੋਂ ਇਹਨਾਂ ਨੂੰ ਸਾਰੇ ਧਾਰਮਿਕ ਯਾਤਰਾ ਹੋਏ ਚਾਹੇ ਦੂਜੀ ਯਾਤਰਾ ਹੋਏ, ਸਾਰਿਆਂ ਨੂੰ ਜਲੂਸ ਦਾ ਨਾਂ ਦਿੱਤਾ ਜਾਂਦਾ ਸੀ।
ਬਿਲਕੁਲ।
ਆਮ ਹੀ ਲੋਕ ਕਹਿੰਦੇ ਜੀ ਫਲਾਣੀ ਥਾਂ ਤੋਂ ਜਲੂਸ ਨਿਕਲ ਰਿਹਾ।
ਹੂੰ
ਕੁਛ ਲੋਕਾਂ ਨੇ, ਬੁੱਧੀਜੀਵੀਆਂ ਨੇ, ਕੁਛ ਕਥਾਵਾਚਕਾਂ ਨੇ, ਪ੍ਰਸ਼ੰਸਕਾਂ ਨੇ, ਪ੍ਰਚਾਰਕਾਂ ਨੇ ਦੱਸਿਆ ਵੀ ਨਹੀਂ ਭਾਈ ਇਹ ਨਾ ਕਿਹਾ ਕਰੋ, ਇਹ ਸ਼ੋਭਾ ਯਾਤਰਾ ਹੈ ਜਾਂ ਨਗਰ ਕੀਰਤਨ ਦਾ ਰੂਪ ਆ ਗਿਆ।
ਹੂੰ ਜਿਵੇਂ ਵੱਖ ਜਿਵੇਂ ਸਿੱਖਾਂ 'ਚ ਨਗਰ ਕੀਰਤਨ ਕਹਿ ਦਿੰਦੇ ਆ ਤੇ ਸ਼ੋਭਾ ਯਾਤਰਾ ਕਹਿਣ ਲੱਗ ਗਏ ਨਾ।
ਹੁਣ ਭੋਲੇਨਾਥ ਜੀ ਦੇ ਜਿਹੜੇ ਮਾਤਾ ਪਿਤਾ ਦੀ ਗੱਲ ਕੀਤੀ ਹੈ ਤੁਸੀਂ, ਇਹ ਸ਼ਬਦ ਹੈ ਜਿਹੜੇ, ਇਹਨਾਂ ਦਾ ਕੋਈ ਮੁੱਲ ਨਹੀਂ ਜਿਹੜੇ ਤੁਸੀਂ ਕਰ ਲਏ।
ਹੂੰ ਹੂੰ
ਭਗਵਾਨ ਭੋਲੇਨਾਥ ਜਦੋਂ ਵਿਆਹੇ ਜਾਂਦੇ ਆ, ਉਹਨਾਂ ਦਾ ਵਿਆਹ ਹੁੰਦਾ ਦਕਸ਼ ਦੀ ਬੇਟੀ ਨਾਲ।
ਹੂੰ ਜੀ।
ਦਕਸ਼ ਦੀ ਪੁੱਤਰੀ ਨਾਲ ਜਦੋਂ ਵਿਆਹ ਹੁੰਦਾ ਤੇ ਉਦੋਂ ਬ੍ਰਹਮਾ ਜੀ ਤੇ ਵਿਸ਼ਨੂੰ ਜੀ ਉਸ ਵਿਆਹ ਦੇ ਵਿੱਚ ਸਮੂਲੀਅਤ ਕਰਦੇ ਆ। ਸਮੁੱਚੇ ਜਿੰਨੇ 33 ਕੋਟੀ ਸਾਡੇ ਦੇਵੀ ਦੇਵਤੇ ਨੇ ਸਾਰੇ ਉਹਦੇ 'ਚ ਸਮੂਲੀਅਤ ਕਰਦੇ ਆ, ਪੁਰਾਣਾਂ ਦੇ ਮੁਤਾਬਕ ਹੈ ਨਾ ਜੀ।
ਜੀ। ਹੂੰ ਹਾਂਜੀ।
ਤੇ ਉਸ ਸਮੇਂ ਦਾਨ ਜਿਹੜਾ ਭੋਲੇਨਾਥ ਦੇ ਵਿਆਹ ਦਾ ਦਾਨ ਸੀ, ਇੱਕ ਬ੍ਰਾਹਮਣ ਨੂੰ ਦੇਣਾ ਹੁੰਦਾ, ਉਹ ਜਦੋਂ ਉਹਨਾਂ ਨੂੰ ਵਿਸ਼ਨੂੰ ਜੀ ਨੂੰ ਕਿਹਾ ਗਿਆ, ਬ੍ਰਹਮਾ ਜੀ ਨੂੰ ਕਿਹਾ ਗਿਆ ਵੀ ਦਾਨ ਲੈ ਲਓ, ਤਾਂ ਉਹਨਾਂ ਨੇ ਦੋਨਾਂ ਜਣਿਆਂ ਨੇ ਦਾਨ ਲੈਣ ਤੋਂ ਹੱਥ ਖੜ੍ਹੇ ਕਰਤੇ ਵੀ ਭੋਲੇਨਾਥ ਦਾ ਦਾਨ ਹੈ ਜਿਹੜਾ ਉਹ ਕੋਈ ਵੀ ਨਹੀਂ ਲੈ ਸਕਦਾ, ਜਿਹੜਾ ਲਏਗਾ ਉਹ ਸਮਾਪਤ ਹੋ ਜਾਏਗਾ।
ਹੂੰ ਹੂੰ ਕਿਉਂ? ਹੂੰ ਅੱਛਾ।
ਅੱਜ ਸਾਡੇ ਲੋਕਾਂ ਨੇ ਇੱਕ ਫੈਸ਼ਨ ਬਣਾ ਲਿਆ ਭੋਲੇਨਾਥ ਜੀ ਦੇ ਨਾਂ ਤੇ ਦਾਨ ਲੈਣ ਵਾਲਾ।
ਹੂੰ ਹੂੰ
ਹਰੇਕ ਬੰਦਾ ਪਰਚੀ ਕੱਟ ਦਿੰਦਾ, ਭੋਲੇਨਾਥ ਜੀ ਦੇ shivratri ਦੀ ਪਰਚੀ ਹੈ, ਭੋਲੇਨਾਥ ਜੀ ਦੇ ਵਿਆਹ ਦੀ ਪਰਚੀ ਹੈ।
ਬਿਲਕੁਲ।
ਤੁਸੀਂ ਇਹ ਸੋਚੋ ਵੀ ਜਦੋਂ ਜਿਹੜੀਆਂ ਸ਼ਕਤੀਆਂ ਦੇ ਦੁਨੀਆ ਦਾ ਪਾਲਣ ਕਰ ਰਹੀਆਂ, ਵਿਸਥਾਰ ਕਰ ਰਹੀਆਂ, ਜਦੋਂ ਉਹ ਹੱਥ ਖੜੇ ਕਰ ਗਈਆਂ, ਮਨੁੱਖ ਕੋਲ ਕੀ ਅਧਿਕਾਰ ਹੈ ਵੀ ਉਹ Shiv ਮਹਾਰਾਜ ਦੇ ਵਿਆਹ ਦਾ ਦਾਨ ਲੈ ਲੇ?
ਹੂੰ
ਨਹੀਂ ਲੈ ਸਕਦਾ।
ਮਤਲਬ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜਿਹੜੀਆਂ ਪਰਚੀਆਂ ਕੱਟੀਆਂ ਜਾਂਦੀਆਂ ਜਗਰਾਤਿਆਂ ਦੇ ਨਾਂ ਤੇ ਜਾਂ ਕਹਦੇ Shiv ਜੀ ਦਾ ਅਸੀਂ ਭੰਡਾਰਾ ਕਰਾਉਣਾ, Shiv ਜੀ ਦਾ ਬਰਾਤ, ਉਹ ਪਰਚੀਆਂ ਦੇ ਤੁਸੀਂ ਵਿਰੁੱਧ ਹੋ ਵੀ ਉਹ ਦਾਨ ਨਹੀਂ ਇਕੱਠਾ ਕਰਨਾ ਚਾਹੀਦਾ ਉਹ?
ਦੇਖੋ, ਜਗਰਾਤਿਆਂ ਦਾ ਕਨਸੈਪਟ ਅਲੱਗ ਹੈ, ਲੰਗਰਾਂ ਦਾ ਕਨਸੈਪਟ ਅਲੱਗ ਹੈ, ਪਰ ਮੈਂ ਅੱਜ ਜਿਹੜਾ ਤੁਹਾਡਾ ਸਬਜੈਕਟ ਹੈ ਉਹ ਭੋਲੇਨਾਥ ਜੀ ਦਾ ਵਿਆਹ ਤੇ ਬਰਾਤ ਹੈ।
ਹੂੰ ਹੂੰ
ਮੈਂ ਉਹਦੀ ਗੱਲ ਕਰ ਰਿਹਾ ਵੀ ਭੋਲੇਨਾਥ ਜੀ ਦਾ ਜਿਹੜਾ ਦਾਨ ਹੈ, ਜਦੋਂ ਸਵੈਮ ਬ੍ਰਹਮਾ ਜੀ ਤੇ ਵਿਸ਼ਨੂੰ ਜੀ ਹੱਥ ਖੜੇ ਕਰ ਗਏ, ਫਿਰ ਉਹਨਾਂ ਨੂੰ ਇੱਕ ਜੰਗਮ ਤੁਸੀਂ ਦੇਖੇ ਹੋਣੇ ਟੱਲੀ ਖੜਕਾਉਂਦੇ ਉਹਨਾਂ ਦੇ ਸਿਰ ਦੇ ਉੱਪਰਲੇ ਪਾਸੇ ਮੋਰ ਦੇ ਖੰਭਾਂ ਵਾਲਾ ਮੁਕਟ ਹੁੰਦਾ।
ਹੂੰ
ਉਹਨਾਂ ਨੂੰ ਭੋਲੇਨਾਥ ਜੀ ਨੇ ਆਪ ਆਪਣੇ ਉਹਦੇ ਚੋਂ ਪੈਦਾ ਕੀਤਾ, ਜਟਾਂ ਚੋਂ।
ਹੂੰ
ਉਹਨਾਂ ਨੂੰ ਪੈਦਾ ਕਰਕੇ ਉਹਨਾਂ ਨੂੰ ਅਧਿਕਾਰ ਦਿੱਤਾ ਵੀ ਤੁਸੀਂ ਭੋਲੇਨਾਥ ਦਾ ਦਾਨ ਖਾ ਸਕਦੇ ਹੋ, ਲੈ ਸਕਦੇ ਹੋ, ਵਰਤ ਸਕਦੇ ਹੋ।
ਹੂੰ
ਉਹਨਾਂ ਦਾ ਜਿਹੜਾ ਦਰਜਾ ਹੈ ਬ੍ਰਹਮਾ ਵਿਸ਼ਨੂੰ ਵਰਗਾ ਦਰਜਾ ਹੈ। ਉਹ ਜੰਗਮ ਜਿਹੜਾ ਸਹੀ ਆਪਣੇ ਸੱਤ ਤੇ ਖੜਾ ਹੈ, ਉਸ ਜੰਗਮ ਦਾ ਜਿਹੜਾ ਦਰਜਾ ਹੈ ਉਹ ਬ੍ਰਹਮਾ ਤੇ ਵਿਸ਼ਨੂੰ ਜੀ ਵਾਲਾ ਦਰਜਾ ਹੈ ਸਨਾਤਨ ਮਤ ਦੇ ਮੁਤਾਬਕ।
ਹੂੰ। ਠੀਕ ਹੈ।
ਉਹਨਾਂ ਤੋਂ ਬਿਨਾਂ ਕੋਈ ਦੂਸਰਾ ਸੈਕਿੰਡ ਪਰਸਨੈਲਿਟੀ ਐਸੀ ਬਣੀ ਨਹੀਂ ਵੀ ਜਿਹੜੀ ਭੋਲੇਨਾਥ ਜੀ ਦਾ ਬਾਪ ਬਣ ਸਕੇ, ਮਾਂ ਗੌਰਜਾ ਦਾ ਦਕਸ਼ ਪਿਤਾ ਬਣ ਕੇ ਖੜ ਸਕੇ।
ਹੂੰ। ਹੂੰ।
ਤੇ ਆਪਾਂ ਦਕਸ਼ ਦਾ ਅੰਤ ਦੇਖਿਆ ਨਹੀਂ ਵੀ ਦਕਸ਼ ਦਾ ਅੰਤ ਕਰਨ ਲੱਗਿਆ ਵੀਰ ਭੱਦਰ ਭੋਲੇਨਾਥ ਜੀ ਨੇ ਪੈਦਾ ਕੀਤਾ, ਸ਼ਮਸ਼ਾਨਾ ਕਾਲੀ ਪੈਦਾ ਕੀਤੀ ਜਿਹਨੇ ਨਰੈਣੀ ਸੈਨਾ ਖਾਧੀ।
ਹੂੰ। ਜੀ।
ਠੀਕ ਹੈ, ਅਜਿਹਾ ਦਰਦਨਾਕ ਅੰਤ ਹੋਇਆ ਮਾਂ ਗੌਰਜਾ ਦੇ ਪੇਕਿਆਂ ਦਾ ਤੇ ਭਗਵਾਨ ਭੋਲੇਨਾਥ ਦੇ ਗੁੱਸੇ ਦੇ ਵਿੱਚ।
ਹੂੰ। ਹੂੰ।
ਤੇ ਅੱਜ ਲੋਕਾਂ ਨੇ ਇੱਕ ਸਿਸਟਮ ਬਣਾ ਲਿਆ ਵੀ ਰੋਜ਼ ਜਾਗੋ ਕੱਢੋ, ਕੱਢ ਲਓ ਭਾਈ, ਕੱਢ ਲੈਣੀ ਚਾਹੀਦੀ ਹੈ ਜਿਹਦਾ ਜੀਅ ਕਰਦਾ।
ਹੂੰ।
ਪਰ ਗੱਲ ਇਹ ਆ, ਪ੍ਰਭਾਤ ਫੇਰੀਆਂ ਜਿਹੜਾ ਉਹ ਸਾਡਾ ਕਨਸੈਪਟ ਹੈ, ਪ੍ਰਭਾਤ ਫੇਰੀਆਂ ਕਰਨੀਆਂ ਚਾਹੀਦੀਆਂ।
ਹੂੰ।
ਪ੍ਰਭਾਤ ਫੇਰੀ ਦਾ ਸਿਸਟਮ ਹੈ ਨਗਰ ਨੂੰ ਸਵੇਰੇ ਸਵੇਰੇ ਪਵਿੱਤਰ ਆਤਮਾਵਾਂ, ਪਵਿੱਤਰ ਬੋਲੀ ਨਾਲ, ਪਵਿੱਤਰ ਭਾਸ਼ਾ ਨਾਲ ਜਗਾਉਣਾ
ਹੂੰ।
ਤੇ ਜਿਹੜਾ ਪਰਵ ਆ ਰਿਹਾ ਉਹਦੇ ਬਾਰੇ ਸੁਚੇਤ ਕਰਨਾ ਵੀ shivratri ਆ ਰਹੀ ਹੈ, ਇੰਨੇ ਦਿਨ ਰਹਿ ਗਏ।
ਹੂੰ।
ਤੇ ਉਹਦੇ ਨਾਲ ਜਿਹੜੇ ਧਾਰਮਿਕ ਲੋਕ ਆ ਇੱਕ ਮੱਤ ਹੋ ਜਾਂਦੇ ਆ, ਇਕੱਠੇ ਹੁੰਦੇ ਆ।
ਅੱਜ ਕੱਲ੍ਹ ਤਾਂ ਇਹ ਬੜਾ ਗਾ ਡੀਜੇ ਲਾ ਲੈਂਦੇ ਆ ਮੂਹਰੇ ਗੱਡੀ ਤੇ, ਪਿੱਛੇ ਨੱਚਦੇ ਆਉਂਦੇ ਹੁੰਦੇ ਆ। ਜਿਵੇਂ ਹੁਣ ਭੰਗ ਦਾ ਵੀ ਟ੍ਰੈਂਡ ਚੱਲ ਪਿਆ, ਭੰਗ ਪੀਣੀ ਆ ਜਾਂ ਭੰਗ ਖਾਣੀ ਆ, ਟਿੱਕੀਆਂ ਬਣਾ ਲੈਣੀਆਂ।
ਕਿਤੇ ਵੀ ਭੋਲੇਨਾਥ ਜੀ ਨੇ ਕਿਸੇ ਗ੍ਰੰਥ ਦੇ ਵਿੱਚ, ਕਿਸੇ ਉਹਦੇ ਵਿੱਚ, ਜਿੰਨੇ ਲੋਕ ਇੰਟਰਵਿਊ ਦੇਖਣਗੇ, ਕਿਉਂਕਿ ਇਹਦਾ ਵਿਰੋਧ ਵੀ ਕਰਨਾ ਹੁੰਦਾ ਲੋਕਾਂ ਨੇ, ਉਹ ਕਰੀ ਜਾਣਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ। ਹੂੰ।
ਤੇ ਮੈਂ ਤਾਂ ਸਨਾਤਨ ਮੱਤ ਦੇ ਤੇ ਆਪਣੇ ਗ੍ਰੰਥਾਂ ਤੇ ਸ਼ਾਸਤਰਾਂ ਦੇ ਮੁਤਾਬਕ ਗੱਲ ਕਰਨੀ ਹੈ। ਕਿਤੇ ਵੀ ਅਜਿਹਾ ਨਹੀਂ ਹੈਗਾ ਵੀ ਭੋਲੇਨਾਥ ਜੀ ਨੇ ਸੁਲਫਾ ਪੀਤਾ, ਭੋਲੇਨਾਥ ਜੀ ਨੇ ਭੰਗ ਪੀਤੀ ਹੈ, ਨਸ਼ਾ ਕੀਤਾ, ਕਿਤੇ ਵੀ ਨਹੀਂ ਹੈਗਾ ਸਾਡੇ ਗ੍ਰੰਥਾਂ 'ਚ, ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਦਾ।
ਹੂੰ। ਹੂੰ।
ਉਹ ਹਰੇਕ ਚੀਜ਼ ਦਾ ਆਪਣਾ ਆਪਣਾ ਸਿਸਟਮ ਹੈ। ਅਸੀਂ ਧਤੂਰਾ ਵੀ ਚੜਾਉਂਦੇ ਹਾਂ ਜਦੋਂ ਸ਼ਿਵਲਿੰਗ ਦੀ ਪੂਜਾ ਕਰਦੇ ਹਾਂ, ਅਸੀਂ ਧਤੂਰਾ ਵੀ ਚੜਾਉਂਦੇ ਹਾਂ, ਅਸੀਂ ਅੱਕ ਦੇ ਪੱਤੇ ਵੀ ਚੜਾਉਂਦੇ ਹਾਂ, ਫਿਰ ਉਹ ਵੀ ਖਾਓ ਪੀਓ, ਉਹਨਾਂ ਨੂੰ ਕਿਉਂ ਛੱਡਦੇ ਹੋ?
ਹੂੰ। ਹੂੰ। ਸ਼ਿਵਲਿੰਗ ਦੀ ਪੂਜਾ ਤੇ ਸਵਾਲ ਖੜਾ ਹੁੰਦਾ, ਮੈਂ ਲੈਣਾ ਚਾਹਾਂਗਾ ਜਨਤਾ ਦੇ ਸਵਾਲ ਆ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਇਹ ਇੱਕ ਪੱਥਰ ਦੇ ਉੱਤੇ ਦੁੱਧ ਡੋਲੀ ਜਾਂਦੇ ਰਹਿੰਦੇ ਆ ਜਾਂ ਠੀਕ ਆ ਉਹਨੂੰ ਨਮਾਈ ਜਾਂਦੇ ਆ, ਉਹ ਤਾਂ ਇੱਕ ਪੱਥਰ ਆ। ਇਸ ਤਰੀਕੇ ਦੀਆਂ ਜਿਹੜੀਆਂ ਧਾਰਨਾਵਾਂ ਵੀ ਆਉਂਦੀਆਂ ਗੀਆਂ।
ਗਲਤ ਗੱਲ ਹੈ।
ਹੂੰ।
ਦੇਖੋ, ਧਾਰਨਾ ਆਪੋ ਆਪਣੀ, ਕੋਈ ਕਾਮਰੇਟੀ ਸੋਚ ਰੱਖਦਾ ਜੋ ਮਰਜ਼ੀ, ਕਿ ਉਹ ਰੱਬ ਨੂੰ ਮੰਨਦੇ ਹੀ ਨਹੀਂ।
ਹੂੰ। ਹੂੰ।
ਉਹਨਾਂ ਨੇ ਤਾਂ ਹਰੇਕ ਧਰਮ ਦੇ ਖਿਲਾਫ ਕਿੰਤੂ ਪਰੰਤੂ ਖੜਾ ਕਰਨਾ ਹੈ।
ਹੂੰ।
ਸਾਡੇ ਜਿੰਨੇ ਜੋਤਰਲਿੰਗ ਹੈ, ਠੀਕ ਹੈ, ਉਹਨਾਂ ਨੂੰ ਕਿਸੇ ਨੇ ਤਾਂ ਨਹੀਂ ਬਣਾਇਆ, ਜੋਤਰਲਿੰਗ ਸਵੈਮ ਪ੍ਰਗਟ ਨੇ।
ਹੂੰ।
ਕਈ ਥਾਵਾਂ ਦੇ ਉੱਤੇ ਪਤਾਲਪੁਰੀ ਸ਼ਿਵਜੀ ਮਹਾਰਾਜ ਖੁਦ ਪ੍ਰਗਟ ਨੇ।
ਹੂੰ।
ਉਹ ਗੱਲ ਇਹ ਹੈ ਜੀ, ਸਾਡੀ ਨਰਮਦਾ ਨਦੀ ਹੈ, ਉਹਦੇ ਵਿੱਚ ਇੱਕ ਵਰਦਾਨ ਹੈ।
ਹੂੰ।
ਨਰਮਦਾ ਦੇ ਵਿੱਚੋਂ ਸਵੈਮ ਭਗਵਾਨ ਜਿਹੜੇ ਨਰਮਦੇਸ਼ਵਰ ਉਹ ਆਪ ਪੈਦਾ ਹੁੰਦੇ ਆ, ਠੀਕ ਹੈ।
ਜੀ।
ਉਹਨਾਂ ਦਾ ਜਿਹੜਾ ਸ਼ਿਵਲਿੰਗ ਲਿਆ ਕੇ ਸਥਾਪਿਤ ਕੀਤਾ ਜਾਂਦਾ, ਰੰਗ ਵੀ ਚੇਂਜ ਕਰਦਾ, ਸਭ ਕੁਝ ਹੁੰਦਾ।
ਹੂੰ।
ਗੱਲ ਇਹ ਆ, ਅਸੀਂ ਪੱਥਰਨੁਮਾ ਮੂਰਤੀ ਨਹੀਂ ਮੰਨਦੇ, ਅਸੀਂ ਉਹਦੇ ਵਿੱਚ ਜੋਤ ਮੰਨਦੇ ਹਾਂ ਸ਼ਿਵਜੀ ਮਹਾਰਾਜ ਦੀ।
ਹੂੰ।
ਉਹ ਸੰਘਾਰ ਦੇ ਮਾਲਕ ਨੇ, ਉਹਨਾਂ ਦੀ ਜਿਹੜੀ ਜੋਤ ਹੈ ਉਹਦੀ ਪੂਜਾ ਹੁੰਦੀ ਹੈ, ਠੀਕ ਹੈ।
ਠੀਕ ਹੈ।
ਸਾਰੇ ਲੋਕ ਜਿਹੜੀਆਂ ਚੀਜ਼ਾਂ ਅਸੀਂ ਉਹਨਾਂ ਨੂੰ ਅਰਪਿਤ ਕਰਦੇ ਹਾਂ, ਜੇ ਸਾਡੇ ਪੁਰਾਣਾਂ ਦੇ ਹਿਸਾਬ ਨਾਲ ਅਰਪਿਤ ਕੀਤੀਆਂ ਜਾਣ, ਮੇਰਾ ਇਸ ਗੱਲ ਦਾ ਚੈਲੰਜ ਹੈ ਵੀਡੀਓ ਦੇ ਵਿੱਚ ਵੀ, ਵੀ ਕੋਈ ਵੀ ਘਰ 'ਚ ਦੁੱਖ ਤਕਲੀਫ ਕਿਸੇ ਪ੍ਰਕਾਰ ਦੀ ਕੋਈ ਦੁਵਿਧਾ ਹੋਏ, ਜਿਹੜੇ ਪੁਰਾਣਾਂ ਦੇ ਵਿੱਚ ਉਹ ਲਿਖੇ ਆ, ਉਹਦਾ ਉਪਾਏ ਉਹ ਹਿਸਾਬ ਨਾਲ ਕੀਤੇ ਜਾਣ, ਨਾ ਕਿ ਹੁਣ ਸਮੇਂ ਦੇ ਜਿਹੜੇ ਨਵੇਂ ਵਿਦਵਾਨ ਨੇ ਉਹਨਾਂ ਦੇ ਹਿਸਾਬ ਨਾਲ ਨਾ, ਪੁਰਾਣਾਂ ਦੇ ਹਿਸਾਬ ਨਾਲ ਉਸ ਸਮੇਂ ਦੇ ਉਪਾਏ ਕੀਤੇ ਜਾਣ।
ਹੂੰ। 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 ਹੂੰ
ਜਿਵੇਂ ਅੱਕ ਚੜ੍ਹਦਾ, ਧਤੂਰਾ ਚੜ੍ਹਦਾ, ਤੇਲ ਚੜ੍ਹਦਾ ਸਰ੍ਹੋਂ ਦਾ, ਗੰਨੇ ਦਾ ਰਸ ਚੜ੍ਹਦਾ, ਉਹ ਚੀਜ਼ਾਂ ਦੇ ਅਲੱਗ-ਅਲੱਗ ਕੰਸੈਪਟ ਨੇ, ਅਲੱਗ-ਅਲੱਗ ਚੀਜ਼ਾਂ ਵਾਸਤੇ ਚੜ੍ਹਾਏ ਜਾਂਦੇ ਆ।
ਠੀਕ।
ਤੁਸੀਂ ਮੱਸੇ ਵਾਲੇ ਦਿਨ ਕਾਲੇ ਤਿਲ ਚੜ੍ਹਾਓ ਸ਼ਿਵਲਿੰਗ 'ਤੇ, ਮਤਲਬ ਹੀ ਨਹੀਂ ਉੱਥੇ ਤਾਂ ਪਿੱਤਰ ਪੀੜਾ ਹੋ ਜੇ।
ਹੂੰ।
ਕੋਈ ਵੀ ਤੁਹਾਡੇ ਜਿਹੜੇ ਪਿੱਤਰ ਗਏ ਆ ਦੁਨੀਆ ਤੋਂ, ਉਹਨਾਂ ਨੂੰ ਕੋਈ ਦੁੱਖ ਤਕਲੀਫ ਹੋ ਜੇ ਜਾਂ ਤੁਹਾਨੂੰ ਕੋਈ ਦੁੱਖ ਤਕਲੀਫ ਹੋ ਜੇ, ਨਹੀਂ ਹੋ ਸਕਦਾ।
ਅੱਛਾ। ਹੂੰ
ਗੱਲ ਸਾਰੀਆਂ ਚੀਜ਼ਾਂ ਦਾ ਵੱਖਰਾ ਵੱਖਰਾ ਹੈ, ਪਰ Shiv ਮਹਾਰਾਜ ਦਾ ਮਾਂ ਜਾਂ ਪਿਓ ਵਾਲਾ ਜਿਹੜਾ ਕੰਸੈਪਟ ਤੁਸੀਂ ਗੱਲ ਕੀਤੀ ਹੈ, ਉਹ ਬੜੇ ਸ਼ਹਿਰਾਂ 'ਚ ਚੱਲ ਗਿਆ।
ਹੂੰ।
ਪੰਜਾਬ 'ਚ ਵੀ, ਬਾਹਰਲੀਆਂ ਸਟੇਟਾਂ 'ਚ ਤਾਂ ਨਹੀਂ, ਘੱਟ ਹੈ।
ਸਾਰੇ ਕਿਤੇ ਚੱਲ ਰਿਹਾ ਪੂਰੀ ਹੂੰ।
ਨਹੀਂ ਜੀ, ਬਾਹਰਲੀਆਂ ਸਟੇਟਾਂ 'ਚ ਜਿਹੜੇ ਲੋਕ ਹਿੰਦੂਤਵ ਨੂੰ, ਸਨਾਤਨ ਨੂੰ ਪਿਆਰ ਕਰਦੇ, ਯੂਪੀ ਵਗੈਰਾ 'ਚ, ਹਰਿਆਣੇ 'ਚ ਵੀ ਘੱਟ ਹੈ।
ਹੂੰ।
ਲੋਕੀ ਮਾਈ ਬਾਪ ਬਣ ਕੇ ਨਹੀਂ ਖੜ੍ਹੇ ਹੁੰਦੇ ਭੋਲੇਨਾਥ ਜੀ ਦੇ।
ਅੱਛਾ।
ਇਹ ਸਾਡੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਹੋ ਗਿਆ।
ਹੂੰ
ਪੰਜਾਬ 'ਚ ਕਾਫੀ ਵੱਡੀ ਉਹ ਆ ਰਹੀ ਹੈ। ਦੇਖੋ, ਜਿਵੇਂ ਪਹਿਲਾਂ ਝਾਕੀਆਂ ਬੰਦ ਕਰਾਈਆਂ, ਹੁਣ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਬੈਠ ਕੇ, ਕਿਉਂਕਿ ਐਤਕੀ shivratri ਦੇ ਵਿੱਚ ਰੁਝਾਨ ਬਹੁਤ ਦੇਖਣ ਨੂੰ ਮਿਲਿਆ ਵੀ ਇੱਕ ਧਿਰ ਭੋਲੇਨਾਥ ਜੀ ਦੇ ਮਾਂ ਪਿਓ ਬਣ ਕੇ ਖੜ੍ਹ ਗਈ।
ਹੂੰ ਹੂੰ
ਅਤੇ ਜਦੋਂ ਇਤਿਹਾਸ ਦੇ ਵਿੱਚ, ਕਿਤੇ ਗ੍ਰੰਥਾਂ ਦੇ ਵਿੱਚ, ਕਿਤੇ ਮਿਥਿਹਾਸ ਦੇ ਵਿੱਚ ਵੀ ਇਹ ਨਹੀਂ ਚੀਜ਼ ਪਤਾ ਲੱਗਦੀ ਵੀ Shiv ਮਹਾਰਾਜ ਕਿਹਦੇ ਬੱਚੇ ਨੇ, Shiv ਮਹਾਰਾਜ ਨੇ ਕਿਹੜੀ ਮਾਂ ਦੀ ਕੁੱਖ 'ਚੋਂ ਜਨਮ ਲਿਆ।
ਹੂੰ
ਜਦੋਂ ਯਾਰ ਇਹ ਚੀਜ਼ਾਂ ਹੀ ਹੈ ਨਹੀਂ ਤੇ ਅਸੀਂ ਆਪਣੀ ਜਿਹੜੀ ਆਉਣ ਵਾਲੀ ਨਸਲ ਹੈ, ਆਉਣ ਵਾਲੀ ਕੌਮ ਨੂੰ ਕੁਰਾਹੇ ਕਿਉਂ ਪਾ ਰਹੇ ਹਾਂ?
ਹੂੰ
ਇਹ ਚੀਜ਼ਾਂ ਨਹੀਂ ਆਪਾਂ ਨੂੰ ਕਰਨੀਆਂ ਚਾਹੀਦੀਆਂ। ਉਹਨੂੰ ਧਾਰਮਿਕ ਹੈ ਤਾਂ ਧਾਰਮਿਕਤਾ ਦੇ ਤੌਰ 'ਤੇ ਹੀ shivratri ਨੂੰ ਗ੍ਰੰਥਾਂ ਦੇ ਹਿਸਾਬ ਨਾਲ ਹੀ ਮਨਾਉਣਾ ਚਾਹੀਦਾ।
ਹੂੰ। ਧਾਰਮਿਕਤਾ ਤੌਰ ਤੇ ਉੱਤੇ ਵੀ ਦੱਸ ਦਿਓ ਨਾ ਫਿਰ ਕਿਵੇਂ ਮਨਾਉਣ ਜਿਹੜੇ ਦਰਸ਼ਕ। ਤਾਂ ਤੁਸੀਂ ਹੁਣ ਇਹ ਚੀਜ਼ ਤਾਂ ਕਲੀਅਰ ਕਰਤੀ ਵੀ ਭਾਈ ਇਹ ਚੀਜ਼ ਮਾਂ ਪਿਓ ਬਣਨਾ ਜਿਹੜਾ ਅੱਜ ਰੀਤੀ ਰਿਵਾਜ ਅਪਣਾਏ ਜਾ ਰਹੇ ਆ ਵੀ ਇਹ ਗ੍ਰੰਥਾਂ 'ਚ ਨਹੀਂ ਸੀਗਾ, ਫਿਰ ਧਾਰਮਿਕ ਤੌਰ ਦੇ ਉੱਤੇ ਕੀ ਕਹਿੰਦੇ ਸਨਾਤਨ ਧਰਮ ਦੇ ਗ੍ਰੰਥ ਕੀ ਕਹਿੰਦੇ ਨੇ?
ਦੇਖੋ, ਸਨਾਤਨ ਧਰਮ ਦੇ ਗ੍ਰੰਥ ਕਹਿੰਦੇ ਆ ਵੀ shivratri ਦੀ ਜਿਹੜੀ ਰਾਤ ਹੈ, shivratri ਦੇ ਚਲੋ ਦਿਨੇ ਜਿਹੜੇ ਲੋਕ ਜਲ ਚੜ੍ਹਾਉਂਦੇ ਆ ਚੜ੍ਹਾਉਣ, ਬਹੁਤ ਵਧੀਆ, ਮੁਬਾਰਕਾਂ ਉਹਨਾਂ ਨੂੰ, ਜਲ ਚੜ੍ਹਾਉਣਾ ਚਾਹੀਦਾ।
ਹੂੰ
ਪਰ shivratri ਦੀ ਰਾਤ ਦੇ ਦੌਰਾਨ ਚਾਰ ਪਹਿਰ ਦੀ ਪੂਜਾ ਹੁੰਦੀ ਹੈ।
ਹੂੰ
ਉਹ ਚਾਰੇ ਪਹਿਰ ਦੀ ਪੂਜਾ ਸਮੇਤ ਕੱਪੜੇ ਆਪਣੇ ਇਸ਼ਨਾਨ ਕਰਕੇ, ਸੁੱਚੇ ਕਰਕੇ, ਹਰ ਜਿਹੜਾ 3-3 ਘੰਟੇ ਦਾ ਪਹਿਰ ਗੁਜ਼ਰਦਾ ਹੈ, ਅਲੱਗ-ਅਲੱਗ ਥਾਵਾਂ 'ਤੇ ਹਰ ਵਾਰੀ ਪੰਚ ਅੰਮ੍ਰਿਤ ਨਾਲ ਜਿਹੜਾ ਮਹਾਰਾਜ ਨੂੰ ਇਸ਼ਨਾਨ ਕਰਾ ਕੇ ਆਪਣੀ ਯਥਾ ਸ਼ਕਤੀ ਦੇ ਮੁਤਾਬਕ ਜਿਹੜੀਆਂ ਹੋਰ ਚੀਜ਼ਾਂ ਅਰਪਿਤ ਕਰਨੀਆਂ ਉਹ ਕਰਕੇ, ਚਾਰੇ ਟਾਈਮ ਦਾ ਉਹ ਕਰਕੇ, ਉਸ ਤੋਂ ਬਾਅਦ Shiv ਪੁਰਾਣ ਕਰਕੇ, Shiv ਆਰਤੀ ਹੈ ਜਿਹੜੀ ਸਵੇਰੇ 3:30 3:45 ਵਜੇ shivratri ਦੀ ਰਾਤ ਨੂੰ ਕਰਕੇ, ਭਸਮ ਆਰਤੀ ਕਰਕੇ ਉਹਨਾਂ ਦੀ ਸ਼ਮਸ਼ਾਨਾ ਭਸਮ ਲਿਆ ਕੇ, ਉਸ ਹਿਸਾਬ ਨਾਲ ਉਹ ਕੰਸੈਪਟ ਹੈ ਜਿਹੜਾ ਫੁੱਲ ਮਾਲਾਵਾਂ, ਹੋਰ ਸਜਾਵਟ ਸਾਰੀਆਂ ਚੀਜ਼ਾਂ ਕਰਕੇ ਇਸ ਤਰ੍ਹਾਂ ਜਿਹੜੀ shivratri ਦੀ ਸਮਾਪਤੀ ਹੁੰਦੀ ਹੈ ਅਤੇ shivratri ਮਨਾਉਣੀ ਚਾਹੀਦੀ ਹੈ, ਕਿਉਂਕਿ ਉਹਦੇ 'ਚੋਂ ਕੁਛ ਨਾ ਕੁਛ ਸਾਨੂੰ ਪ੍ਰਾਪਤ ਹੋਏਗਾ ਅਧਿਆਤਮਿਕ ਤੌਰ 'ਤੇ ਆਉਣ ਵਾਲੇ ਸਮੇਂ ਲਈ ਜਿਹੜਾ ਸਾਡਾ ਸਮਾਂ ਉਹ ਸ਼ੁਭ ਹੋਏਗਾ।
ਹੂੰ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਗ੍ਰੰਥਾਂ 'ਚ ਲਿਖੀਆਂ ਉਹ ਸਾਨੂੰ ਪ੍ਰਾਪਤ ਹੋ ਸਕਣਗੀਆਂ।
ਹੂੰ
ਲੰਗਰ ਲਾਉਣੇ ਬਹੁਤ ਵਧੀਆ ਗੱਲ ਹੈ, ਲੰਗਰ ਲੱਗਣੇ ਚਾਹੀਦੇ ਆ।
ਹੂੰ
ਢੋਲ ਢਮੱਕਾ ਜਿਹੜਾ ਉਹ ਕਿਸੇ ਹੱਦ ਤੱਕ ਹੋਣਾ ਚਾਹੀਦਾ। ਉਹ ਫਿਲਮੀ ਤਰਜ਼ਾਂ ਦੇ ਉੱਤੇ ਜਿਹੜਾ ਸਿਸਟਮ ਚੱਲ ਰਿਹਾ ਉਹ ਨਹੀਂ ਹੋਣਾ ਚਾਹੀਦਾ।
ਹੂੰ
ਇੱਕ ਧਾਰਮਿਕਤਾ ਹੋਣੀ ਚਾਹੀਦੀ ਹੈ। ਜਦੋਂ ਕੋਈ ਨਗਰ ਕੀਰਤਨ ਨਿਕਲ ਰਿਹਾ, ਯਾਤਰਾ ਨਿਕਲ ਰਹੀ ਹੈ, ਅਤੇ ਉੱਥੇ ਜਿਹੜੇ ਤੁਰਨ ਵਾਲੇ ਪ੍ਰਾਣੀ ਨੇ ਉਹਨਾਂ ਨੂੰ ਦਿਮਾਗੀ ਤੌਰ 'ਤੇ ਉੱਥੇ ਹਾਜ਼ਰ ਹੋਣਾ ਚਾਹੀਦਾ, ਹਾਜ਼ਰ ਕਰ ਲੈਣਾ ਚਾਹੀਦਾ, ਤਾਂ ਤੁਹਾਡਾ ਜਿਹੜਾ ਕੱਢ ਰਹੇ ਹੋ ਕੰਸੈਪਟ ਬਹੁਤ ਚੰਗਾ ਹੈ।
ਹੂੰ ਹੂੰ। ਕਿਉਂਕਿ ਆਪਾਂ ਇਹ ਵੀ ਦੇਖਦੇ ਹਾਂ ਨਾ ਜਦੋਂ ਇਹੋ ਜਿਹੀਆਂ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ, ਜਿਵੇਂ ਪਹਿਲਾਂ ਗੱਲ ਕੀਤੀ ਵੀ ਭੰਗ ਪੀ ਲੈਂਦੇ ਆ ਜਾਂ ਖਾ ਲੈਂਦੇ ਆ, ਉਹ ਦਿਮਾਗ ਹੋਸ਼ 'ਚ ਨਹੀਂ ਰਹਿੰਦਾ। ਉਹ ਆਪਾਂ ਕਈ ਵਾਰ ਵੇਖਦੇ ਹਾਂ ਕੋਈ ਸੜਕਾਂ 'ਤੇ ਲਿਟੀ ਜਾਂਦਾ ਹੁੰਦਾ, ਕੋਈ ਕਿਸ ਤਰੀਕੇ ਦੀਆਂ ਹਰਕਤਾਂ ਕਰਦਾ ਹੁੰਦਾ ਗਾ।
ਦੇਖੋ, ਪਹਿਲਾਂ ਸੰਤ ਸਮਾਜ, ਸਾਧੂ ਸਮਾਜ ਸਮਾਜ ਦੀ ਪੈਰਵਾਈ ਕਰਦਾ ਹੁੰਦਾ ਸੀ, ਅਖਾੜੇ ਭਾਰਤ ਦੀ ਪੈਰਵਾਈ ਕਰਦੇ ਹੁੰਦੇ ਸੀ ਧਾਰਮਿਕ ਤੌਰ 'ਤੇ।
ਹੂੰ ਜੀ।
ਅਤੇ ਉਸ ਸਮੇਂ ਦੇਖਣ 'ਚ ਸੀ ਬੜਾ ਵਧੀਆ ਸਿਸਟਮ ਸੀ, ਬੜਾ ਵਧੀਆ ਸਿਸਟਮ ਨਾਲ ਚੱਲਦਾ ਸੀ। ਅੱਜ ਜਦੋਂ ਆਮ ਪ੍ਰਾਣੀ, ਆਮ ਲੋਕ ਉੱਠ ਕੇ, ਗੈਰ ਸੰਨਿਆਸੀ ਤੌਰ 'ਤੇ ਲੋਕ ਉੱਠ ਕੇ ਸਿੱਧਾ ਧਰਮ 'ਚ ਇੰਟਰਫੇਰੈਂਸ ਕਰਨ ਲੱਗ ਗਏ। ਧਰਮ ਕਰਨਾ ਚਾਹੀਦਾ, ਮੈਂ ਕਹਿੰਦਾ ਚੰਗੀ ਗੱਲ ਹੈ, ਮੰਦਰ ਬਣਾਉਣੇ ਚਾਹੀਦੇ ਆ, ਸ਼ੋਭਾ ਯਾਤਰਾਵਾਂ ਕੱਢਣੀਆਂ ਚਾਹੀਦੀਆਂ, ਸਾਰੀਆਂ ਚੀਜ਼ਾਂ ਕਰੋ, ਪਰ ਕਿਤੇ ਨਾ ਕਿਤੇ ਗ੍ਰੰਥਾਂ ਨੂੰ ਜ਼ਰੂਰ ਪੜ੍ਹੋ।
ਹੂੰ ਹੂੰ ਲੋਕ
ਗ੍ਰੰਥ ਕਹਿੰਦੇ ਕੀ ਹੈ? ਜਦ ਤੱਕ ਗ੍ਰੰਥਾਂ ਨੂੰ ਨਹੀਂ ਪੜ੍ਹਦੇ, ਅਧੂਰੀ ਜਾਣਕਾਰੀ ਮਨੁੱਖ ਦੀ ਜੀਵਨ ਵਾਸਤੇ ਖਤਰਨਾਕ ਹੁੰਦੀ ਹੈ।
ਪਰ ਲੋਕਾਂ ਕੋਲ ਤਾਂ ਆਪਾਂ ਮੰਨ ਗਏ ਚਲੋ ਟਾਈਮ ਨਹੀਂ ਹੈਗਾ, ਸਾਡੇ ਪ੍ਰਚਾਰਕ ਕਿਉਂ ਨਹੀਂ ਫਿਰ ਗ੍ਰੰਥਾਂ ਬਾਰੇ ਜਾਣਕਾਰੀ ਦਿੰਦੇ? ਪ੍ਰਚਾਰਕ ਵੀ ਅੱਜ ਕੱਲ੍ਹ ਦੁਨਿਆਵੀ ਗੱਲਾਂ ਕਰਨ ਲੱਗ ਗਏ।
ਦੇਖੋ, ਮੈਂ ਬਹੁਤ ਨੋਟ ਕੀਤਾ ਇਹ ਗੱਲ ਵੀ
ਤੁਸੀਂ ਕੀਤੀ ਹੋਣੀ ਨੋਟ, ਅੱਜ ਕੱਲ੍ਹ ਪ੍ਰਚਾਰਕ ਹੁਣ ਚਾਹੇ ਸਿੱਖ ਧਰਮ 'ਚ ਪ੍ਰਚਾਰਕ ਦੇਖ ਲਈਏ, ਚਾਹੇ ਸਨਾਤਨ ਧਰਮ ਦੇ ਪ੍ਰਚਾਰਕ ਦੇਖ ਲਈਏ।
ਦੇਖੋ, ਜਿਹੜੀ ਪਬਲਿਕ ਸਟੇਜ ਦੇ ਸਾਹਮਣੇ ਬੈਠੀ ਹੈ, ਉਹ ਚਾਹੇ ਸਨਾਤਨੀ ਹੈ, ਚਾਹੇ ਉਹ ਸਿੱਖ ਧਰਮ ਨਾਲ ਸੰਬੰਧ ਰੱਖਦੀ ਹੈ, ਚਾਹੇ ਉਹ ਮੁਸਲਮਾਨਾਂ ਨਾਲ ਰੱਖਦੀ ਹੈ, ਚਾਹੇ ਕਿਸੇ ਧਰਮ ਨਾਲ ਵੀ ਰੱਖਦੀ ਹੈ, ਜਿਹੜਾ ਸਟੇਜ 'ਤੇ ਪ੍ਰਚਾਰਕ ਬੈਠਾ ਹੈ, ਉਹਦੇ ਮੁਖ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਉਹਨਾਂ ਵਾਸਤੇ ਪੱਥਰ ਦੀ ਲਕੀਰ ਹੈ।
ਹੂੰ ਹੂੰ
ਜਿਹੜੇ ਥੱਲੇ ਲੋਕ ਬੈਠੇ ਆ, ਉਹ ਸੁਣਨ ਆਏ ਆ, ਸਰੋਤੇ ਆ।
ਬਿਲਕੁਲ। ਹੂੰ
ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਬਣ ਗਈ? ਜਿਹੜਾ ਉੱਪਰੋਂ ਪ੍ਰਚਾਰ ਕਰ ਰਿਹਾ, ਜਦ ਤੱਕ ਉਹ ਗ੍ਰੰਥ ਨਹੀਂ ਪੜ੍ਹਦਾ, ਉਹਦਾ ਪ੍ਰਚਾਰ ਕੀਤਾ ਹੋਇਆ ਨਿਸ਼ਫਲ ਆ।
ਹੂੰ
ਉਲਟਾ ਉਹ ਜਿਹੜਾ 5-4 ਹਜ਼ਾਰ ਬੰਦਾ ਉਹਨੂੰ ਸੁਣਦਾ, ਉਹਨੂੰ ਕੁਰਾਹੇ ਪਾ ਰਿਹਾ, ਤੇ ਉਹ ਪਾਪ ਦਾ ਹੱਕਦਾਰ ਵੀ ਉਹ ਖੁਦ ਹੈ।
ਹੂੰ
ਕਿ ਅੱਜ ਤਾਂ ਇਹਨਾਂ ਲੋਕਾਂ ਨੂੰ ਪਾਪ ਨਹੀਂ ਦਿਖਦੇ, ਕਿਉਂਕਿ ਪੈਸੇ ਇਕੱਠੇ ਹੋਏ, ਜੇਬ 'ਚ ਪਾਏ, ਚਲੋ ਚੱਲੀਏ, ਘਰੋਂ ਘਰੀ ਹੋ ਜਾਂਦਾ ਕੰਮ।
ਹੂੰ
ਪਰ ਗੱਲ ਇਹ ਆ, ਚਿੱਤਰਕੂਟ ਤੁਹਾਡੇ ਜਿਹੜੇ ਪਾਪ ਆ ਉਹ ਲਗਾਤਾਰ ਨਾਲੋਂ ਨਾਲ ਨੋਟ ਕਰ ਰਿਹਾ।
ਹੂੰ
24,000 ਜਿਹੜੀ ਸਵਾਸਾਂ ਦੀ ਪੂੰਜੀ ਹੈ, ਜੇ ਅੱਜ ਆਪਾਂ ਇੱਥੇ ਵੀ ਬੈਠੇ ਹਾਂ ਤੇ ਸਵਾਸਾਂ ਦੀ ਪੂੰਜੀ ਉੱਤੋਂ ਨਿਸ਼ਚਿਤ ਹੋ ਕੇ ਆਈ ਹੈ ਵੀ ਇਸ ਸਟੂਡੀਓ ਦੇ ਵਿੱਚ ਇੰਨੇ ਸਵਾਸ ਹੈ ਜਿਹੜੇ ਉਹ ਅੱਜ ਬ੍ਰਹਮਾਨੰਦ ਗਿਰੀ ਨੇ ਲੈਣੇ ਆ ਤੁਹਾਡੇ ਨਾਲ ਸਾਂਝੇ ਤੌਰ 'ਤੇ ਬਹਿ ਕੇ।
ਬਿਲਕੁਲ।
ਪਰ ਇਸ ਤੋਂ ਬਾਅਦ ਵੀ ਮੇਰੇ ਸਵਾਸਾਂ ਦੀ ਜਿਹੜੀ ਪੂੰਜੀ ਆ ਕਿਤੇ ਨਾ ਕਿਤੇ ਨਿਸ਼ਚਿਤ ਕੀਤੀ ਹੋਣੀ ਪਰਮਾਤਮਾ ਨੇ। ਜਦੋਂ ਫੁੱਲ ਸਟਾਪ ਲਾਣਾ ਹੈ, ਉਦੋਂ ਹਿਸਾਬ ਕਿਤਾਬ ਜਿਹੜਾ ਬਹੀ ਖੁੱਲ੍ਹਣੀ ਆ, ਉਹਨੇ ਪੁੱਛਣਾ ਵੀ ਹਾਂ ਭਾਈ ਇਹਨੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ।
ਹੂੰ ਹੂੰ
ਉਹ ਦਿਨ ਨੂੰ ਯਾਦ ਰੱਖ ਕੇ ਫਿਰ ਆਪਾਂ ਦੁਨਿਆਵੀ ਕੰਮ ਕਰਾਂਗੇ, ਧਾਰਮਿਕ ਕੰਮ ਕਰਾਂਗੇ, ਤੇ ਮੈਨੂੰ ਨਹੀਂ ਲੱਗਦਾ ਵੀ ਆਪਾਂ ਕੋਈ ਗਲਤ ਕੰਮ ਕਰ ਸਕਦੇ ਹਾਂ।
ਤੁਸੀਂ ਕਰਦੇ ਹੋ ਆਪਣੇ ਜਿਹੜੇ ਤੁਹਾਡੇ ਭਗਤ ਹੈਗੇ ਜਾਂ ਤੁਹਾਨੂੰ ਜਿਹੜਾ ਸੁਣਨਾ ਪਸੰਦ ਕਰਦੇ ਆ, ਤੁਸੀਂ ਉਹਨਾਂ ਨੂੰ ਦਿੰਦੇ ਹੋ ਸਨਾਤਨ ਧਰਮ ਦੇ ਗ੍ਰੰਥਾਂ ਅਨੁਸਾਰ?
ਦੇਖੋ, ਮੇਰੀ ਕੋਈ ਮੰਨੇ ਜਾਂ ਨਾ ਮੰਨੇ, ਮੇਰਾ ਜਿਹੜਾ ਫਰਜ਼ ਹੈ, ਜਿੱਦਣ ਦਾ ਮੇਰਾ ਸੰਨਿਆਸ ਹੋਇਆ, ਉਸ ਤੋਂ ਪਹਿਲਾਂ ਜਦੋਂ ਸਿਆਸੀ ਤੌਰ 'ਤੇ ਜ਼ਿੰਦਗੀ ਬਸਰ ਕਰਦੇ ਸੀ, ਵਿਚਰਦੇ ਸੀ, ਉਹ ਗੱਲਾਂ ਕੁਛ ਹੋਰ ਸੀ।
ਹੂੰ ਹੂੰ
ਜਦੋਂ ਸੰਨਿਆਸੀ ਤੌਰ 'ਤੇ ਵਿਚਰ ਰਹੇ ਹਾਂ ਜਾਂ ਬਸਰ ਕਰ ਰਹੇ ਹਾਂ ਜ਼ਿੰਦਗੀ ਨੂੰ, ਉਹਦੇ ਵਿੱਚ ਜਿਹੜਾ ਇੱਕ ਇੱਕ ਸ਼ਬਦ ਹੈ ਉਹ ਗ੍ਰੰਥਾਂ ਦੇ ਮੁਤਾਬਕ ਕੋਸ਼ਿਸ਼ ਕਰੀਦੀ ਹੈ ਵੀ ਵਿਚਰਿਆ ਜਾਏ, ਤਾਂ ਜੋ ਸਾਹਮਣੇ ਵਾਲੇ ਬੰਦੇ ਨੂੰ ਹਰੇਕ ਚੀਜ਼ ਵਿਦ ਪ੍ਰੂਫ ਗ੍ਰੰਥ ਦੇ ਹਿਸਾਬ ਨਾਲ, ਪੁਰਾਣ ਦੇ ਹਿਸਾਬ ਨਾਲ, ਸਾਡੀ ਸਮ੍ਰਿਤੀ ਦੇ ਹਿਸਾਬ ਨਾਲ ਉਹ ਗੱਲ ਜਿਹੜੀ ਕਿਤੇ ਨਾ ਕਿਤੇ ਦਰਜ ਹੋਏ, ਕੱਲ੍ਹ ਨੂੰ ਅਗਲੇ ਨੂੰ ਆਪਾਂ ਦਿਖਾ ਸਕੀਏ।
ਪਰ ਲੋਕ ਤਾਂ ਤੁਹਾਨੂੰ ਗਾਲਾਂ ਹੀ ਬਹੁਤ ਕੱਢਦੇ ਆ, ਤੁਹਾਡੀਆਂ ਕੋਈ ਵੀ ਇੰਟਰਵਿਊ ਚੱਕ ਕੇ ਦੇਖ ਲਈਓ, ਕਹਿੰਦੇ ਰੋਜ਼ ਆ ਕੇ ਬਹਿ ਜਾਂਦਾ ਮੀਡੀਆ ਮੂਹਰੇ, ਇਹਨੂੰ ਤਾਂ ਫੇਮਸ ਹੋਣ ਦਾ ਸ਼ੌਂਕ ਆ, ਚਾਅ ਗਾ, ਆਪਦੇ ਕੋਲੋਂ ਬਣਾ ਬਣਾ ਛੱਡੀ ਜਾਂਦਾ ਹੈਗਾ।
ਦੇਖੋ, ਮੈਂ ਹੁਣੇ ਇਸੇ ਗੱਲ ਦੀ ਕਰਕੇ ਹਟਿਆ ਵੀ ਹਰੇਕ ਚੀਜ਼ ਸਮ੍ਰਿਤੀ ਗ੍ਰੰਥਾਂ ਤੇ ਪੁਰਾਣਾਂ ਦੇ ਹਿਸਾਬ ਨਾਲ ਹੁੰਦੀ ਹੈ, ਤੇ ਜੇ ਅਗਲਿਆਂ ਨੂੰ ਲੱਗਦਾ ਵੀ ਨਹੀਂ ਹੈਗੀ ਤਾਂ ਉਹਨਾਂ ਨੂੰ ਚੈਨਲ ਕਿਹੜਾ ਦੂਰ ਨੇ, ਤੁਹਾਡੇ ਚੈਨਲ 'ਤੇ ਜਦੋਂ ਮਰਜ਼ੀ, ਕਿਸੇ ਹੋਰ ਚੈਨਲ 'ਤੇ ਜਦੋਂ ਮਰਜ਼ੀ, ਜਿੱਥੇ ਬੁਲਾਉਣ।
ਹੂੰ ਹੂੰ ਹੂੰ
ਅੱਜ ਤੱਕ ਦਾ ਮੇਰਾ ਜ਼ਿੰਦਗੀ ਦਾ ਰਿਕਾਰਡ ਹੈ ਆਪਣੇ ਆਪ 'ਚ ਵੀ ਮੈਨੂੰ ਜਿਸ ਵੀ ਚੈਨਲ ਵਾਲੇ ਮਿੱਤਰ ਪਿਆਰੇ ਨੇ ਜਦੋਂ ਵੀ ਕਦੀ ਕਿਸੇ ਨੇ ਬੁਲਾਇਆ, ਮੈਂ ਹਮੇਸ਼ਾ ਆਪਣੀ ਸੂਝ-ਬੂਝ ਤੇ ਸੋਚ ਦੇ ਮੁਤਾਬਕ ਉੱਥੇ ਹਾਜ਼ਰ ਹੋਇਆ।
ਜੀ ਬਿਲਕੁਲ।
ਠੀਕ ਹੈ, ਤੇ ਜਿਹਦਾ ਜੀਅ ਕਰੇਗਾ, ਜਿਹਨੂੰ ਢਿੱਡ ਪੀੜ ਹੋਏਗੀ, ਦਵਾਈ ਲੈਣ ਆ ਜੇ, ਆਪਾਂ ਤਾਂ ਹਾਜ਼ਰ ਹੀ ਹਾਜ਼ਰ ਹਾਂ, ਆਪਾਂ ਹਾਜ਼ਰਤਾ ਨਾਲ ਤਸੱਲੀ ਕਰਾ ਦਾਂਗੇ।
ਹੂੰ ਹੂੰ ਜੀ।
ਪਰ ਆਏ ਉਹ ਜਿਹੜਾ ਸਹੀ ਸਨਾਤਨੀ ਹੈ, ਜਿਹਨੇ ਜਨੇਊ ਪਾਇਆ ਹੋਇਆ, ਜਿਹੜਾ ਰੁਦਰਾਕਸ਼ ਨੂੰ ਧਾਰਨ ਕਰਕੇ ਰੱਖਦਾ, ਤੇ ਜਿਹਨੂੰ ਪੁਰਾਣਾਂ ਦੀ, ਗ੍ਰੰਥਾਂ ਦੀ, Shiv ਪੁਰਾਣ ਦੀ, ਸਾਰੀਆਂ ਚੀਜ਼ਾਂ ਦੀ ਨੌਲੇਜ ਹੋਏ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਸਮਾਂ ਦਿੱਤਾ।
ਜੈ ਮਾਈ, ਜੈ ਮਹਾਕਾਲ।